ਜਿਹੜੀ ਮੌਕ ਡਰਿਲ ਕੀਤੀ ਗਈ ਹੈ ਅਲੱਗ-ਅਲੱਗ ਜ਼ੋਨ ਦੇ ਵਿੱਚ?
ਇਹ ਇਲੈਕਸ਼ਨਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਦੀ ਪ੍ਰੀਪੇਅਰਡਨੈਸ ਜਿਹੜੀ ਹੈ, ਉਹਦੀ ਡਰਿਲ ਇਹ ਤਿੰਨ ਚਾਰ ਦਿਨਾਂ ਤੋਂ ਚੱਲ ਰਹੀ ਹੈ। ਅੱਜ ਮੈਂ ਖੁਦ ਦੇਖਿਆ। ਬੇਸਿਕ ਆਬਜੈਕਟਿਵ ਜਿਹੜੀ ਡਰਿਲ ਦਾ ਹੈ, ਉਹ ਹੈ ਕਿ ਸੈਂਸ ਆਫ ਸਿਕਿਉਰਿਟੀ, ਆਮ ਨਾਗਰਿਕ 'ਚ ਸੈਂਸ ਆਫ ਸਿਕਿਉਰਿਟੀ ਇਨਫਿਊਜ਼ ਹੋਏ ਤੇ ਮਾੜੇ ਅਨਸਰ ਜਿਹੜੇ ਹਨ, ਉਹਨਾਂ ਦੇ ਦਿਮਾਗ 'ਚ, ਦਿਲ 'ਚ ਡਰ ਹੋਏ ਪੁਲਿਸ ਦਾ, ਡਿਟਰੈਂਟ।
ਦੇ ਅਲੱਗ-ਅਲੱਗ ਜ਼ਿਲ੍ਹੇ ਆਪਣੇ ਜ਼ੋਨ ਦੇ ਵਿੱਚ ਕੀਤੀ ਗਈ ਹੈ। ਅੱਜ ਇੱਕੋ ਜਗ੍ਹਾ ਤੇ ਇਕੱਠੇ ਕਰਕੇ ਇੱਕ ਤੁਹਾਡੇ ਵੱਲੋਂ ਮੁਲਾਜ਼ਮਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ, ਉਹਨਾਂ ਦੇ ਮੁਸ਼ਕਲਾਂ ਵੀ ਕਿਹੜੀਆਂ ਸੁਣੀਆਂ ਗਈਆਂ ਇੱਥੇ?
ਇਕੱਠੇ ਕਰਕੇ ਹੋਏ। ਮੁਸ਼ਕਿਲਾਂ ਤਾਂ ਮੁਲਾਜ਼ਮਾਂ ਦੀ ਜਿਹੜੀ ਹੈ, ਉਹ ਤਾਂ ਰੋਜ਼ ਰੋਜ਼ ਦੀ ਰੋਜ਼ ਦੀ ਗੱਲ ਹੈ, ਬਟ ਸਵਿਫਟਨੈਸ ਲਾ ਲਓ, ਸੈਂਸਿਟਿਵਿਟੀ ਲਾ ਲਓ, ਉਹ ਇਨਫਿਊਜ਼ ਹੋਣੀ ਜ਼ਰੂਰੀ ਹੈ ਜਦ ਤੱਕ ਇਲੈਕਸ਼ਨ ਨਹੀਂ।
ਅੱਛਾ, ਇੱਕ ਚੀਜ਼ ਹੋਰ ਨ- ਨਜ਼ਰ ਆਈ ਹੈ ਕਿ ਕਿ ਫਲੈਗ ਮਾਰਚ ਦੌਰਾਨ, ਮੌਕ ਡਰਿਲ ਦੌਰਾਨ ਅ, ਜਿਹੜੇ ਵਹੀਕਲ ਜਿਹੜੇ ਪਾਰਕਿੰਗ ਤੋਂ ਪਾਰਕਿੰਗ ਜ਼ੋਨ ਤੋਂ ਬਾਹਰ ਖੜੇ ਨੇ, ਉਹਨਾਂ ਤੇ ਬਹੁਤ ਸਟ੍ਰਿਕਟਨੈਸ ਕੀਤੀ ਗਈ।
ਲੋਕਾਂ ਨੂੰ ਕੀ ਅਪੀਲ
ਇਹ ਉਹ ਤਾਂ ਬ- ਰੋਜ਼ ਦੀ ਰੋਜ਼ ਜਿਹੜੇ ਨੋ ਟੋਲਰੈਂਸ ਜ਼ੋਨ ਹੈ ਤੇ ਰੋਜ਼ ਸਟ੍ਰਿਕਟਨੈਸ ਹੁੰਦੀ ਹੈ।
ਕੁਝ ਆਪੱਤੀਜਨਕ ਸਮਾਨ ਵਗੈਰਾ ਮਿਲਿਆ ਕੁਝ ਏਰੀਏ
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅਪੀਲਾਂ?
ਨਹੀਂ ਨਹੀਂ, ਸਿਰਫ ਡਰਿਲ ਸੀਗੀ ਅੱਜ।
ਡਰਿਲ ਸੀ।
ਹਾਂ,
ਇੱਕ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਲੰਧਰ?
ਪੁਲਿਸ ਚੌਵੀ ਸੱਤ ਤੁਹਾਡੇ ਨਾਲ। Thank you.
ਜਿਹੜੀ ਮੌਕ ਡਰਿਲ ਕੀਤੀ ਗਈ ਹੈ ਅਲੱਗ-ਅਲੱਗ ਜ਼ੋਨ ਦੇ ਵਿੱਚ?
ਇਹ ਇਲੈਕਸ਼ਨਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਦੀ ਪ੍ਰੀਪੇਅਰਡਨੈਸ ਜਿਹੜੀ ਹੈ, ਉਹਦੀ ਡਰਿਲ ਇਹ ਤਿੰਨ ਚਾਰ ਦਿਨਾਂ ਤੋਂ ਚੱਲ ਰਹੀ ਹੈ। ਅੱਜ ਮੈਂ ਖੁਦ ਦੇਖਿਆ। ਬੇਸਿਕ ਆਬਜੈਕਟਿਵ ਜਿਹੜੀ ਡਰਿਲ ਦਾ ਹੈ, ਉਹ ਹੈ ਕਿ ਸੈਂਸ ਆਫ ਸਿਕਿਉਰਿਟੀ, ਆਮ ਨਾਗਰਿਕ 'ਚ ਸੈਂਸ ਆਫ ਸਿਕਿਉਰਿਟੀ ਇਨਫਿਊਜ਼ ਹੋਏ ਤੇ ਮਾੜੇ ਅਨਸਰ ਜਿਹੜੇ ਹਨ, ਉਹਨਾਂ ਦੇ ਦਿਮਾਗ 'ਚ, ਦਿਲ 'ਚ ਡਰ ਹੋਏ ਪੁਲਿਸ ਦਾ, ਡਿਟਰੈਂਟ।
ਦੇ ਅਲੱਗ-ਅਲੱਗ ਜ਼ਿਲ੍ਹੇ ਆਪਣੇ ਜ਼ੋਨ ਦੇ ਵਿੱਚ ਕੀਤੀ ਗਈ ਹੈ। ਅੱਜ ਇੱਕੋ ਜਗ੍ਹਾ ਤੇ ਇਕੱਠੇ ਕਰਕੇ ਇੱਕ ਤੁਹਾਡੇ ਵੱਲੋਂ ਮੁਲਾਜ਼ਮਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ, ਉਹਨਾਂ ਦੇ ਮੁਸ਼ਕਲਾਂ ਵੀ ਕਿਹੜੀਆਂ ਸੁਣੀਆਂ ਗਈਆਂ ਇੱਥੇ?
ਇਕੱਠੇ ਕਰਕੇ ਹੋਏ। ਮੁਸ਼ਕਿਲਾਂ ਤਾਂ ਮੁਲਾਜ਼ਮਾਂ ਦੀ ਜਿਹੜੀ ਹੈ, ਉਹ ਤਾਂ ਰੋਜ਼ ਰੋਜ਼ ਦੀ ਰੋਜ਼ ਦੀ ਗੱਲ ਹੈ, ਬਟ ਸਵਿਫਟਨੈਸ ਲਾ ਲਓ, ਸੈਂਸਿਟਿਵਿਟੀ ਲਾ ਲਓ, ਉਹ ਇਨਫਿਊਜ਼ ਹੋਣੀ ਜ਼ਰੂਰੀ ਹੈ ਜਦ ਤੱਕ ਇਲੈਕਸ਼ਨ ਨਹੀਂ।
ਅੱਛਾ, ਇੱਕ ਚੀਜ਼ ਹੋਰ ਨ- ਨਜ਼ਰ ਆਈ ਹੈ ਕਿ ਕਿ ਫਲੈਗ ਮਾਰਚ ਦੌਰਾਨ, ਮੌਕ ਡਰਿਲ ਦੌਰਾਨ ਅ, ਜਿਹੜੇ ਵਹੀਕਲ ਜਿਹੜੇ ਪਾਰਕਿੰਗ ਤੋਂ ਪਾਰਕਿੰਗ ਜ਼ੋਨ ਤੋਂ ਬਾਹਰ ਖੜੇ ਨੇ, ਉਹਨਾਂ ਤੇ ਬਹੁਤ ਸਟ੍ਰਿਕਟਨੈਸ ਕੀਤੀ ਗਈ।
ਲੋਕਾਂ ਨੂੰ ਕੀ ਅਪੀਲ
ਇਹ ਉਹ ਤਾਂ ਬ- ਰੋਜ਼ ਦੀ ਰੋਜ਼ ਜਿਹੜੇ ਨੋ ਟੋਲਰੈਂਸ ਜ਼ੋਨ ਹੈ ਤੇ ਰੋਜ਼ ਸਟ੍ਰਿਕਟਨੈਸ ਹੁੰਦੀ ਹੈ।
ਕੁਝ ਆਪੱਤੀਜਨਕ ਸਮਾਨ ਵਗੈਰਾ ਮਿਲਿਆ ਕੁਝ ਏਰੀਏ
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅਪੀਲਾਂ?
ਨਹੀਂ ਨਹੀਂ, ਸਿਰਫ ਡਰਿਲ ਸੀਗੀ ਅੱਜ।
ਡਰਿਲ ਸੀ।
ਹਾਂ,
ਇੱਕ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਲੰਧਰ?
ਪੁਲਿਸ ਚੌਵੀ ਸੱਤ ਤੁਹਾਡੇ ਨਾਲ। Thank you.
ਜਿਹੜੀ ਮੌਕ ਡਰਿਲ ਕੀਤੀ ਗਈ ਹੈ ਅਲੱਗ-ਅਲੱਗ ਜ਼ੋਨ ਦੇ ਵਿੱਚ?
ਇਹ ਇਲੈਕਸ਼ਨਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਦੀ ਪ੍ਰੀਪੇਅਰਡਨੈਸ ਜਿਹੜੀ ਹੈ, ਉਹਦੀ ਡਰਿਲ ਇਹ ਤਿੰਨ ਚਾਰ ਦਿਨਾਂ ਤੋਂ ਚੱਲ ਰਹੀ ਹੈ। ਅੱਜ ਮੈਂ ਖੁਦ ਦੇਖਿਆ। ਬੇਸਿਕ ਆਬਜੈਕਟਿਵ ਜਿਹੜੀ ਡਰਿਲ ਦਾ ਹੈ, ਉਹ ਹੈ ਕਿ ਸੈਂਸ ਆਫ ਸਿਕਿਉਰਿਟੀ, ਆਮ ਨਾਗਰਿਕ 'ਚ ਸੈਂਸ ਆਫ ਸਿਕਿਉਰਿਟੀ ਇਨਫਿਊਜ਼ ਹੋਏ ਤੇ ਮਾੜੇ ਅਨਸਰ ਜਿਹੜੇ ਹਨ, ਉਹਨਾਂ ਦੇ ਦਿਮਾਗ 'ਚ, ਦਿਲ 'ਚ ਡਰ ਹੋਏ ਪੁਲਿਸ ਦਾ, ਡਿਟਰੈਂਟ।
ਦੇ ਅਲੱਗ-ਅਲੱਗ ਜ਼ਿਲ੍ਹੇ ਆਪਣੇ ਜ਼ੋਨ ਦੇ ਵਿੱਚ ਕੀਤੀ ਗਈ ਹੈ। ਅੱਜ ਇੱਕੋ ਜਗ੍ਹਾ ਤੇ ਇਕੱਠੇ ਕਰਕੇ ਇੱਕ ਤੁਹਾਡੇ ਵੱਲੋਂ ਮੁਲਾਜ਼ਮਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ, ਉਹਨਾਂ ਦੇ ਮੁਸ਼ਕਲਾਂ ਵੀ ਕਿਹੜੀਆਂ ਸੁਣੀਆਂ ਗਈਆਂ ਇੱਥੇ?
ਇਕੱਠੇ ਕਰਕੇ ਹੋਇਆ। ਮੁਸ਼ਕਿਲਾਂ ਤਾਂ ਮੁਲਾਜ਼ਮਾਂ ਦੀ ਜਿਹੜੀ ਹੈ, ਉਹ ਤਾਂ ਰੋਜ਼ ਰੋਜ਼ ਦੀ ਰੋਜ਼ ਦੀ ਗੱਲ, ਬਟ ਸਵਿਫਟਨੈਸ ਲਾ ਲਓ, ਸੈਂਸਿਟਿਵਿਟੀ ਲਾ ਲਓ, ਉਹ ਇਨਫਿਊਜ਼ ਹੋਣੀ ਜ਼ਰੂਰੀ ਹੈ ਜਦ ਤੱਕ ਇਲੈਕਸ਼ਨ ਨਹੀਂ
ਅੱਛਾ, ਇੱਕ ਚੀਜ਼ ਹੋਰ ਨ- ਨਜ਼ਰ ਆਈ ਹੈ ਕਿ ਕਿ ਫਲੈਗ ਮਾਰਚ ਦੌਰਾਨ, ਮੌਕ ਡਰਿਲ ਦੌਰਾਨ ਅ, ਜਿਹੜੇ ਵਹੀਕਲ ਜਿਹੜੇ ਪਾਰਕਿੰਗ ਨੋ ਪਾਰਕਿੰਗ ਜ਼ੋਨ ਤੋਂ ਬਾਹਰ ਖੜੇ ਨੇ, ਉਹਨਾਂ ਤੇ ਬਹੁਤ ਸਟ੍ਰਿਕਟਨੈਸ ਕੀਤੀ ਗਈ।
ਲੋਕਾਂ ਨੂੰ ਕੀ ਅਪੀਲ
ਇਹਨੂੰ ਉਹ ਤਾਂ ਬ- ਰੋਜ਼ ਦੀ ਰੋਜ਼ ਜਿਹੜੇ ਨੋ ਟੋਲਰੈਂਸ ਜ਼ੋਨ ਹੈ ਤੇ ਰੋਜ਼ ਸਟ੍ਰਿਕਟਨੈਸ ਹੁੰਦੀ ਹੈ।
ਕੁਝ ਆਪੱਤੀਜਨਕ ਸਮਾਨ ਵਗੈਰਾ ਮਿਲਿਆ ਕੁਝ ਇਹਦੇ
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅਪੀਲਾਂ?
ਨਹੀਂ ਨਹੀਂ, ਸਿਰਫ ਡਰਿਲ ਸੀਗੀ ਅੱਜ।
ਡਰਿਲ ਸੀ?
ਹਾਂ,
ਇੱਕ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਲੰਧਰ?
ਪੁਲਿਸ ਚੌਵੀ ਸੱਤ ਤੁਹਾਡੇ ਨਾਲ। Thank you.